ਹੋ ਗਈ। ਪੰਜਾਬ ਦੇ ਵਿੱਚ ਅੱਜ ਵੀ ਇੱਕ ਇਨਸੀਡੈਂਟ ਹੁੰਦਾ ਜਲੰਧਰ ਦੇ ਵਿੱਚ, ਕਿਵੇਂ ਦੇ ਹਾਲਾਤ ਤੁਸੀਂ ਸਮਝਦੇ?
ਪੰਜਾਬ ਦੇ ਵਿੱਚ ਦੇਖੋ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਨਾ, ਟੋਟਲ ਫੇਲ ਸਰਕਾਰ ਹੈ। ਨਹੀਂ, ਇਹਨਾਂ ਦਾ ਆਪਣੀ ਪਾਰਟੀ ਦਾ ਇੱਕ ਬੰਦਾ ਸੀ ਜਿਹੜਾ ਗੁਰਦੁਆਰਾ ਸਾਹਿਬ ਦੇ ਬਾਹਰ ਜਿਹਨੂੰ ਮਾਰ ਦਿੱਤਾ ਗਿਆ ਗੋਲੀਆਂ ਮਾਰ ਕੇ। ਰੋਜ਼ ਤੇ ਗੈਂਗਸਟਰ ਤੇ ਇਹਨਾਂ ਦੇ ਘਰਾਂ ਵਿੱਚ ਵੜ ਕੇ ਮਾਰੀ ਜਾ ਰਹੇ ਨੇ। ਕੇਸਰੀ, ਪੰਜਾਬ ਕੇਸਰੀ, ਇਹਨਾਂ ਨੇ ਇਹਨਾਂ ਦੀ ਇੱਕ ਉਹ ਸ਼ੀਸ਼ ਮਹਿਲ ਦੀ ਇੱਕ ਖਬਰ ਲਾਈ ਤੇ ਇਹ ਅੱਖ ਅੱਗ ਬਬੂਲੇ ਹੋ ਗਏ। ਇਹਨਾਂ ਦੇ ਰੇਡ ਕਰੋ ਜੀ, ਇਹਨਾਂ ਦੀ ਅਖਬਾਰ ਬੰਦ ਕਰਾਓ, ਇਹਨਾਂ ਦੇ ਹੋਟਲ ਬੰਦ ਕਰਾਓ। ਅੱਜ ਜੀਐਸਟੀ ਦਾ ਰੇਡ ਭਰਵਾਏ ਨੇ। ਇਸ ਲਈ ਝੁਕਣ ਵਾਲਾ ਨਹੀਂ, ਇਹ ਅੱਜ ਦਾ ਨਹੀਂ, ਬਿਫੋਰ ਪਾਰਟੀਸ਼ਨ ਦਾ ਇਹ ਅਖਬਾਰ ਹੈ। ਇਹਨਾਂ ਵਿੱਚ ਦੇਸ਼ ਤੇ ਕੌਮ ਲਈ ਇੱਕ ਇੱਕ ਕਤਰਾ ਜਿਹੜਾ ਇਹਨਾਂ ਦਾ ਖੂਨ ਦਾ ਨਾ ਸੇਵਾ ਲਈ ਰੱਖਿਆ। ਬਹਿਰੂਪੀਏ ਜੇ ਆਏ ਨੇ ਜਿਹੜੇ ਦਿੱਲੀ ਦੇ ਠੱਗ ਨੇ, ਇਹਨਾਂ ਨੇ ਹੋਰ ਛੇ ਮਹੀਨੇ ਸੱਤ ਮਹੀਨੇ ਬਾਅਦ ਵਾਪਸ ਦਿੱਲੀ ਚੱਲ ਜਾਣਾ ਤੇ ਜਿਹੜੇ ਪੰਜਾਬ ਦੇ ਰਹਿ ਗਏ ਨੇ ਇਹਨਾਂ ਦੀ ਵਾਰੀ ਆ ਜਾਣੀ ਹੈ। ਫਿਰ ਜਿੱਦਾਂ ਤਿਹਾੜ ਜੇਲ੍ਹ 'ਚ ਹੋਇਆ ਸੀ ਕੰਮ, ਲੋਕਾਂ ਨੇ ਹਿਸਾਬ ਤਾਂ ਲੈਣਾ ਹੀ ਹੈ, ਸਰਕਾਰਾਂ ਆਉਣਗੀਆਂ ਹਿਸਾਬ ਲੈਣ।
ਬੀਜੇਪੀ ਵੱਲੋਂ ਅੱਜ ਬਟਾਲਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਬਜਟ ਦੇ ਉੱਤੇ ਗੱਲ ਕੀਤੀ ਗਈ। ਬਜਟ ਜੋ ਸਾਹਮਣੇ ਆਇਆ, ਉਹਦੇ 'ਚ ਪੰਜਾਬ ਦੇ ਲੋਕਾਂ ਨੂੰ, ਚਾਹੇ ਜੇ ਗੱਲ ਕਰੀਏ ਜਾਂ ਕਿਸਾਨਾਂ ਨੂੰ ਕੀ ਲਾਹੇ ਹੋਣਗੇ, ਉਹਦੇ ਨਾਲ ਨਾਲ ਹੋਰ ਵੀ ਮੁੱਦਿਆਂ ਦੇ ਉੱਤੇ ਗੱਲ ਕਰਦੇ ਮੇਰੇ ਨਾਲ ਫਤਿਹਜੰਗ ਸਿੰਘ ਬਾਜਵਾ ਜੀ ਹੈ ਔਰ ਫਤਿਹਜੰਗ ਸਿੰਘ ਬਾਜਵਾ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਇਸ ਬਜਟ ਦਾ ਸਿੱਧੇ ਤੌਰ ਤੇ ਕੀ ਫਾਇਦਾ। ਭਾਈ ਸਾਹਿਬ, ਇਨ ਸ਼ਾਰਟ ਮੈਂ ਜੇ ਗੱਲ ਕਰਾਂ ਤੇ ਅੱਜ ਬਜਟ ਦੇ ਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ ਸੀ, ਕੀ ਇਹ ਸਿੱਧੇ ਤੌਰ ਤੇ ਤੁਸੀਂ ਜਿਵੇਂ ਕਹਿ ਰਹੇ ਹੋ ਕਿਸਾਨਾਂ ਨੂੰ ਕਿਵੇਂ ਦਾ ਫਾਇਦਾ ਮਿਲ ਸਕਦਾ ਹੈ ਇਹਦਾ, ਜਾਂ ਹੋਰ ਕੀ ਤਜਵੀਜ਼ਾਂ ਹੈਗੀਆਂ?
ਹਾਂਜੀ ਹਾਂਜੀ। ਦੇਖੋ, ਗੱਲ ਇਹ ਹੈ ਵੀ ਜਿਹੜਾ ਬਜਟ ਪੇਸ਼ ਕੀਤਾ ਹੈ ਸੀਤਾਰਮਨ ਜੀ ਨੇ ਮੋਦੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ, ਸਾਰਿਆਂ ਨੂੰ ਵੱਡੀ ਗੱਲ ਹੈ ਵੀ ਇੰਡੀਆ ਦਾ ਬੇਸਿਕ ਦਿਖਾਇਆ ਹੈ ਵੀ ਆਤਮ ਨਿਰਭਰ ਹਿੰਦੁਸਤਾਨ, ਆਤਮ ਨਿਰਭਰ ਵੀ ਹਰ ਚੀਜ਼ ਦੀ ਮੈਨੂਫੈਕਚਰਿੰਗ, ਚਾਹੇ ਉਹ ਡਿਫੈਂਸ ਦੀ ਹੈ, ਚਾਹੇ ਉਹ ਕਿਸੇ ਚੀਜ਼ ਦੀ ਹੈ, ਇਨਫਰਾਸਟ੍ਰਕਚਰ ਦੀ ਹੈ, ਉਹਨਾਂ ਦਾ ਵਰਲਡ ਕਲਾਸ ਇਨਫਰਾਸਟ੍ਰਕਚਰ ਕਰਨਾ ਹੈ ਔਰ ਵਰਲਡ ਕਲਾਸ ਜਿਹੜੀ ਹੈ ਟੌਪ ਦੀ ਸਾਰੀ ਡਿਫੈਂਸ ਦੀ ਜਿਹੜੀ ਹੈ ਮਸ਼ੀਨਰੀ ਵਗੈਰਾ, ਜਹਾਜ਼, ਹੈਲੀਕਾਪਟਰ ਇੰਡੀਆ 'ਚ ਬਣਨੇ ਸ਼ੁਰੂ ਹੋ ਗਏ। ਨੰਬਰ ਦੋ ਹੈ ਵੀ ਜਿਹੜਾ ਕਾਮਨ ਮੈਨ ਹੈ ਉਹਨਾਂ ਨੂੰ ਟੈਕਸ ਤੋਂ ਬੈਨੀਫਿਟ ਦਿੱਤਾ, ਕੋਈ ਟੈਕਸ ਨਹੀਂ ਕਿਸੇ ਤੇ ਪਾਇਆ ਗਿਆ। ਨਹੀਂ ਤੇ ਆਮ ਤੁਸੀਂ ਵੇਖਦੇ ਹੋ ਬਜਟ ਦੇ ਉੱਤੇ ਕਿਸੇ ਨਾ ਕਿਸੇ ਟੈਕਸਸ ਲਾਏ ਜਾਂਦੇ ਨੇ, ਤਾਂ ਮਾਈਨਸ ਟੈਕਸਸ ਬਜਟ ਹੈ, ਕਿਸੇ ਤੇ ਇਹਦਾ ਬੋਝ ਨਹੀਂ ਪਿਆ। ਇੰਡੀਆ ਨੂੰ ਅਗਾਂਹ ਵਧਾਉਣ ਲਈ ਹਰ ਸਕੀਮ ਆਈ ਹੈ। ਜਿੱਦਾਂ ਤੁਸੀਂ ਹੁਣ ਪੁੱਛਿਆ ਵੀ ਐਗਰੀਕਲਚਰ ਤੇ ਕੀ ਹੈ ਜਾਂ ਪੰਜਾਬ ਨੂੰ ਇਹਦਾ ਕੀ ਬੈਨੀਫਿਟ ਹੋਊਗਾ, ਉਹਨਾਂ ਨੇ ਇੱਕ ਤੇ ਜਿਹੜੀ ਚੇਨ ਹੈਗੀ ਹੈ ਵੀਟ ਪੈਡੀ ਦੀ, ਫਸਲਾਂ ਦੀ, ਕਿਉਂਕਿ ਜਿਹੜਾ ਇਹਦੇ ਨਾਲ ਜਿਹੜਾ ਝੋਨਾ ਉਹ ਪਾਣੀ ਬਹੁਤ ਖਿੱਚਦਾ ਤੇ ਸਰਕਾਰ ਨੇ ਬੜੀ ਵਾਰ ਕਿਹਾ ਵੀ ਜ਼ਮੀਨ ਦੀਆਂ ਫਸਲਾਂ ਤੇ ਤੁਸੀਂ ਚੇਂਜ ਲਿਆਓ। ਹੁਣ ਉਹਨਾਂ ਨੇ ਕੋਈ ਪਲਾਂਟੇਸ਼ਨਸ ਬਾਰੇ ਦੱਸਿਆ ਵੀ ਤੁਸੀਂ ਸੰਦਲ ਦੀ ਪਲਾਂਟੇਸ਼ਨ ਕਰੋ, ਤੁਸੀਂ ਕੋਕੋਨਟ ਦੀ ਕਰੋ, ਤੁਸੀਂ ਹੋਰ ਕਈ ਨਟਸ ਨੇ, ਬਦਾਮਾਂ ਦੀ, ਇਹ ਚੀਜ਼ਾਂ ਸਾਰੀਆਂ ਇੰਟਰੋਡਿਊਸ ਕੀਤੀਆਂ। ਉਹਦੇ ਨਾਲ ਇਹ ਵੀ ਦੱਸਿਆ ਵੀ ਕਿੰਨੀ ਕਮਾਈ ਹੋਏਗੀ ਕਿਸਾਨ ਨੂੰ। ਸੋ ਉਹ ਤੋਂ ਇਲਾਵਾ ਜਿਹੜਾ ਜਿਹੜੇ ਮਸ਼ੀਨਰੀ ਹੈ ਇਸ ਦੇ ਉੱਤੇ, ਜਿੱਦਾਂ ਕਿਸੇ ਨੇ ਟਰੈਕਟਰ ਜਾਂ ਕੋਈ ਹੋਰ ਨਵੀਆਂ ਮਸ਼ੀਨਾਂ ਆ ਰਹੀਆਂ ਨੇ, ਕੀ ਕਹਿੰਦੇ ਏ ਆਈ ਵੀ ਔਰ ਤੁਸੀਂ ਆਪਣਾ ਬਾਗਾਲੀ, ਉਹ ਵੀ ਫ੍ਰੀ ਆਫ ਡਿਊਟੀ ਨੇ, ਬਿਲਕੁਲ ਗਵਰਨਮੈਂਟ ਦੀ ਉਹਦੇ ਵਿੱਚ ਸਬਸਿਡੀ ਹੈ।
ਏ ਆਈ ਸ਼ਾਇਦ ਏ ਆਈ।
ਫਿਰ ਉਹਨਾਂ ਨੇ ਕੈਟਲ ਜਿਹੜਾ ਡੇਅਰੀ ਹੈ ਇਹਨੂੰ ਅਪਲਿਫਟਮੈਂਟ ਕਰਨ ਲਈ ਆਪਣਾ ਆ ਜਿਹੜਾ ਦੁੱਧ ਦੇ ਉਤਪਾਦਨ ਲਈ, ਇਹ ਸਾਰੀਆਂ ਚੀਜ਼ਾਂ ਦੀ ਬਹੁਤ ਵੱਡੀ ਇਨਕਰੇਜਮੈਂਟ ਦਿੱਤੀ ਹੈ। ਸੋ ਮੈਂ ਸਮਝਦਾ ਕਿਸਾਨ ਨੂੰ ਇਸ ਬਜਟ ਦੇ ਵਿੱਚੋਂ ਬਹੁਤ ਵਾਧਾ ਹੋਏਗਾ, ਕਿਸਾਨ ਨੂੰ ਉਹਦਾ ਫਾਇਦਾ ਲੈਣਾ ਚਾਹੀਦਾ। ਮੇਰੇ ਜਿੱਦਾਂ ਸੰਦਲਵੁੱਡ ਦਾ ਦਰਖਤ ਦਾ ਹੀ ਇੱਕ ਕਹਿੰਦੇ ਨੇ ਵੀ ਹੈ, ਉਹ ਬਾਰਾਂ ਸਾਲ ਬਾਅਦ ਹੁੰਦਾ ਹੈ, ਪਰ ਇੱਕ ਇੱਕ ਜਿਹੜੀ ਬੂਟੇ ਦੀ ਕੀਮਤ ਹੀ ਲੱਖਾਂ ਦੇ ਵਿੱਚ ਹੈ, ਤੇ ਜੇ ਚਾਰ ਸੌ ਬੂਟਾ ਇੱਕ ਏਕੜ 'ਚ ਲੱਗਦਾ, ਤੁਸੀਂ ਇਹ ਦੇਖੋ ਕਰੋੜਾਂ ਦੇ ਹਿਸਾਬ ਨਾਲ ਇੱਕ ਏਕੜ 'ਚੋਂ ਮਿਲਦਾ, ਹੋਰ ਕਿਸੇ ਫਸਲ 'ਚ ਨਹੀਂ ਮਿਲਦਾ। ਵਿੱਚ ਤੁਸੀਂ ਫਸਲ ਲਾਓ, ਸਾਈਡਾਂ ਤੇ ਬਾਉਂਡਰੀ ਤੇ ਤੁਸੀਂ ਪੇੜ ਲਗਾ ਦਿਓ। ਸੋ ਇਹ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ।
ਬਾਈ ਸਾਹਿਬ, ਇਹ ਤੇ ਬਜਟ ਦੀ ਗੱਲ ਹੋ ਗਈ। ਪੰਜਾਬ ਦੇ ਵਿੱਚ ਅੱਜ ਵੀ ਇੱਕ ਇਨਸੀਡੈਂਟ ਹੁੰਦਾ ਜਲੰਧਰ ਦੇ ਵਿੱਚ, ਕਿਵੇਂ ਦੇ ਹਾਲਾਤ ਤੁਸੀਂ ਸਮਝਦੇ?
ਜੀ ਜੀ ਪੰਜਾਬ ਦੇ ਵਿੱਚ ਦੇਖੋ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਨਾ, ਟੋਟਲ ਫੇਲ ਸਰਕਾਰ ਹੈ, ਔਰ ਪੁਲਿਸ ਦਾ ਡਰ ਕਿਸੇ ਨੂੰ ਕੋਈ ਨਹੀਂ ਰਹਿ ਗਿਆ, ਸਰਕਾਰ ਨਾਂ ਦੀ ਚੀਜ਼ ਕੋਈ ਨਹੀਂ। ਇਹਨਾਂ ਦਾ ਆਪਣੀ ਪਾਰਟੀ ਦਾ ਇੱਕ ਬੰਦਾ ਸੀ ਜਿਹੜਾ ਗੁਰਦੁਆਰਾ ਸਾਹਿਬ ਦੇ ਬਾਹਰ ਜਿਹਨੂੰ ਮਾਰ ਦਿੱਤਾ ਗਿਆ ਗੋਲੀਆਂ ਮਾਰ ਕੇ। ਰੋਜ਼ ਤੇ ਗੈਂਗਸਟਰ ਤੇ ਇਹਨਾਂ ਦੇ ਘਰਾਂ ਵਿੱਚ ਵੜ ਕੇ ਮਾਰੀ ਜਾ ਰਹੇ ਨੇ। ਮੇਰਾ ਮਤਲਬ ਵੀ ਜਾਂ ਤਾਂ ਪੁਲਿਸ ਕੁਝ ਨਹੀਂ ਕਰਦੀ, ਜਾਂ ਪੁਲਿਸ ਰਲੀ ਹੈ, ਜਾਂ ਪੁਲਿਸ ਨੂੰ ਕੀ ਵਜ੍ਹਾ ਹੈ ਵੀ ਤੁਸੀਂ ਫੜ ਕੇ ਤਾਂ ਕਦੇ ਕਹਿ ਦਿੰਦੇ ਹੋ ਵੀ ਜੀ ਸੌ ਪੰਦਰਾਂ ਕਿਲੋ ਹੀਰੋਇਨ ਫੜ ਲਈ, ਪਤਾ ਨਹੀਂ ਕੀ ਫੜ ਕੇ ਕਿੱਥੋਂ ਲਿਆਂਦੇ ਹੋ, ਤੇ ਡਰੱਗ ਵਿਕਣੋਂ ਨਹੀਂ ਹਟਦੇ। ਸੋ ਬਹੁਤ ਬੁਰਾ ਹਾਲ ਹੈ ਜਿਹੜਾ ਪੰਜਾਬ ਦੇ ਵਿੱਚ ਅੱਜ ਦਾ। ਹੁਣ ਆਮ ਕੇਸਰੀ, ਪੰਜਾਬ ਕੇਸਰੀ, ਇਹਨਾਂ ਨੇ ਇਹਨਾਂ ਦੀ ਇੱਕ ਉਹ ਸ਼ੀਸ਼ ਮਹਿਲ ਦੀ ਇੱਕ ਖਬਰ ਲਾਈ ਤੇ ਇਹ ਅੱਖ ਅੱਗ ਬਬੂਲੇ ਹੋ ਗਏ ਵੀ ਇੱਕ ਸਾਡੇ ਖਿਲਾਫ ਲਾਤੀ ਖਬਰ, ਸ਼ੀਸ਼ ਕੇਜਰੀਵਾਲ ਸਾਹਿਬ ਦੇ ਖਿਲਾਫ ਖਬਰ ਲੱਗ ਗਈ ਹੈ ਸ਼ੀਸ਼ ਮਹਿਲ ਦੀ। ਇਹਨਾਂ ਦੇ ਰੇਡ ਕਰੋ ਜੀ, ਇਹਨਾਂ ਦੀ ਅਖਬਾਰ ਬੰਦ ਕਰਾਓ, ਇਹਨਾਂ ਦੇ ਹੋਟਲ ਬੰਦ ਕਰਾਓ। ਅੱਜ ਜੀਐਸਟੀ ਦਾ ਰੇਡ ਭਰਵਾਏ ਨੇ, ਸਾਰੀ ਟੀਮ ਬੈਠੀ ਬਈ, ਬਿਠਾਈ ਰੱਖੋ ਬਈ। ਇਹ ਪੰਜਾਬ ਕੇਸਰੀ ਝੁਕਣ ਵਾਲਾ ਨਹੀਂ।
ਇਹ ਅੱਜ ਦਾ ਨਹੀਂ, ਬਿਫੋਰ ਪਾਰਟੀਸ਼ਨ ਦਾ ਇਹ ਅਖਬਾਰ ਹੈ। ਇਹਨਾਂ ਵਿੱਚ ਦੇਸ਼ ਤੇ ਕੌਮ ਲਈ ਇੱਕ ਇੱਕ ਕਤਰਾ ਜਿਹੜਾ ਇਹਨਾਂ ਦਾ ਖੂਨ ਦਾ ਨਾ ਸੇਵਾ ਲਈ ਰੱਖਿਆ। ਤੇ ਇਹ ਤੇ ਜਿਹੜੇ ਬਹਿਰੂਪੀਏ ਜੇ ਆਏ ਨੇ, ਜਿਹੜੇ ਦਿੱਲੀ ਦੇ ਠੱਗ ਨੇ, ਇਹਨਾਂ ਨੇ ਹੋਰ ਛੇ ਮਹੀਨੇ ਸੱਤ ਮਹੀਨੇ ਬਾਅਦ ਵਾਪਸ ਦਿੱਲੀ ਚੱਲ ਜਾਣਾ ਤੇ ਜਿਹੜੇ ਪੰਜਾਬ ਦੇ ਰਹਿ ਗਏ ਨੇ ਇਹਨਾਂ ਦੀ ਵਾਰੀ ਆ ਜਾਣੀ ਹੈ। ਫਿਰ ਜਿੱਦਾਂ ਤਿਹਾੜ ਜੇਲ੍ਹ 'ਚ ਹੋਇਆ ਸੀ ਕੰਮ, ਲੋਕਾਂ ਨੇ ਹਿਸਾਬ ਤਾਂ ਲੈਣਾ ਹੀ ਹੈ, ਸਰਕਾਰਾਂ ਆਉਣਗੀਆਂ ਹਿਸਾਬ ਲੈਣ।
ਬਿਲਕੁਲ, ਮੇਰੇ ਨਾਲ ਫਤਿਹਜੰਗ ਸਿੰਘ ਬਾਜਵਾ, ਔਰ ਜਿੱਥੇ ਬਜਟ ਦੀ ਗੱਲ ਕੀਤੀ ਉੱਥੇ ਪੰਜਾਬ ਦੇ ਅੱਜ ਮੌਜੂਦਾ ਹਾਲਾਤਾਂ ਦੇ ਉੱਤੇ ਵੀ ਉਹਨਾਂ ਨੇ ਗੱਲ ਕੀਤੀ। ਔਰ ਬਜਟ ਬਜਟ ਦੀ ਗੱਲ ਕਰੀਏ ਤਾਂ ਬਜਟ ਬਾਰੇ ਉਹਨਾਂ ਨੇ ਕਹਿਣਾ ਸੀ ਕਿ ਦੇਸ਼ ਦਾ ਬਜਟ ਦੇਸ਼ ਦਾ ਬਜਟ ਸਾਰੇ ਦੇਸ਼ ਵਾਸਤੇ ਹੀ ਕਿਸਾਨ ਪੱਖੀ ਹੈ ਜਾਂ ਆਮ ਬੰਦੇ ਦੇ ਪੱਖੀ ਹੈ, ਔਰ ਇੱਕ ਹਰ ਵਰਗ ਦੀ ਜਿਹੜੀ ਹੈ ਉਹ ਉਹਨੂੰ ਅਗਾਂਹ ਵਧੂ ਜਿਹੜੀ ਜ਼ਿੰਦਗੀ ਮਿਲ ਸਕੇ, ਚੰਗਾ ਜੀਵਨ ਜਾਚ ਮਿਲ ਸਕੇ, ਉਸ ਨੂੰ ਧਿਆਨ 'ਚ ਰੱਖ ਕੇ ਹੀ ਬਜਟ ਸਾਹਮਣੇ ਆਇਆ ਹੈ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।